17 ਤਰੀਕ ਨੂੰ ਜਿਹੜਾ ਪਹਿਲਾ ਆਰਡਰ ਸੀ ਜਿਹਦੇ ਵਿੱਚ ਮਾਲੀ ਸਾਹਿਬ ਨੂੰ ਨਿਆਇਕ ਹਸਤੇ ਦੇ ਵਿੱਚ ਭੇਜਿਆ ਗਿਆ ਪਹਿਲੀ ਵਾਰੀ ਉਹਦੇ ਵਿੱਚ ਕੀ ਹੋਇਆ ਉਹ ਆਰਡਰ ਮਾਲੀ ਸਾਹਿਬ ਨੇ ਕੱਲ ਜੇਲ੍ਹ 'ਚ ਦੋਸ਼ ਲਾਇਆ ਸੀ ਕਿ ਉਹ ਆਰਡਰ ਪਹਿਲਾਂ ਹੀ ਕਰਿਆ ਹੋਇਆ ਸੀ ਐਫ ਆਈ ਆਰ ਬਾਅਦ 'ਚ ਦਰਜ ਹੋਈ ਆ ਪਰ ਮੈਨੂੰ ਉਹਦਾ ਥੋੜਾ ਜਿਹਾ ਸਬੂਤ ਉਹ ਮੈਨੂੰ ਮੈਂ ਬੜੀ ਕੋਸ਼ਿਸ਼ ਕਰਦਾ ਰਿਹਾ ਵੀ ਕਾਪੀ ਮਿਲ ਜੇ ਸਾਨੂੰ ਉਹਨਾਂ ਆਰਡਰਾਂ ਦੀ ਉਹ ਨਹੀਂ ਮਿਲ ਰਹੀ ਸੀ ਵੈਬਸਾਈਟ ਤੇ ਅਪਲੋਡ ਨਹੀਂ ਕਰੀ ਹੋਈ ਸੀ ਕੱਲ ਰਾਤ 10 ਵਜੇ ਮੈਂ ਕਿਸੇ ਹਾਈ ਕੋਰਟ ਦੇ ਵਕੀਲ ਨੂੰ ਬੇਨਤੀ ਕਰੀ ਐਫ ਆਈ ਆਰ ਉਹਨਾਂ ਨੂੰ ਭੇਜੀ ਕਿ ਭਾਈ ਮੈਨੂੰ ਇਹ ਕਾਪੀ ਜੇ ਮਿਲ ਜੇ ਉਹ ਕਹਿੰਦੇ ਜੀ 16 ਤਰੀਕ ਦੇ ਆਰਡਰ ਨੇ ਕੋਈ ਉਹ ਤਾਂ ਮਿਲ ਗਿਆ ਤੇ ਜਿਹੜੀ ਤੁਸੀਂ 1 ਅਕਤੂਬਰ ਦੇ ਕਹਿੰਨਾ ਉਹ ਤਾਂ ਅਜੇ ਅਪਡੇਟ ਨਹੀਂ ਹੋਈ ਇਹ ਹੁਣ ਇਹਦੇ ਉੱਤੇ ਮਲਵਿੰਦਰ ਸਿੰਘ ਮਾਲੀ ਆ ਐਫ ਆਈ ਆਰ ਵਿੱਚ ਮੈਂ ਦਿਖਾਵਾਂ ਐਫ ਆਈ ਆਰ ਆਹ ਹੈ ਐਫ ਆਈ ਆਰ ਹੋਇਆ 16924195 ਦੇ ਉੱਤੇ ਐਫ ਆਈ ਆਰ ਹੋਈ ਹੈ ਇਹ 169 ਨੂੰ ਹੀ ਕੋਰਟ ਦਾ ਆਰਡਰ ਸੁਣਵਾਈ ਤੋਂ ਬਾਅਦ ਆ 169 ਪਈ ਹੈ ਡੇਟ ਆਫ ਆਰਡਰ ਸਾਰੇ ਰਿਕਾਰਡ ਕਰ ਸਕਦੇ ਤੁਸੀਂ ਇਸ ਤੋਂ ਅੱਗੇ ਆ ਜਿਹੜਾ ਉਹਦਾ ਨਾਮ ਹੈ ਐਫ ਆਈ ਆਰ ਦੇ ਵਿੱਚਾਂ ਦਾ ਕੱਢ ਕਰਿਆ ਹੋਇਆ ਹੈ ਪੰਜਾਬੀ ਚ ਲਿਖਿਆ ਹੋਇਆ ਹੈ ਮਾਲਵਿੰਦਰ ਸਿੰਘ ਵਾਲੀ ਆ ਜਿਹੜਾ ਸ਼ਿਕਾਇਤ ਕਰਤਾ ਹੈ ਉਨੇ ਵੀ ਨਾਮ ਮਾਲਵਿੰਦਰ ਸਿੰਘ ਵਾਦੀ ਲਿਖਿਆ ਪੀਲਾ ਕਰਿਆ ਹੋਇਆ ਸਾਰੇ ਆਪਾਂ ਦੇਖ ਸਕਦੇ ਆਂ ਪਰ ਮਾਨਯੋਗ ਜੱਜ ਸਾਹਿਬਾ ਨੇ ਉਹਨਾਂ ਦਾ ਨਾਮ ਬਦਲ ਕੇ ਮਾਲਵਿੰਦਰ ਸਿੰਘ ਲਿਖਦਾ ਜਿਸ ਤੋਂ ਪਤਾ ਲੱਗਦਾ ਵੀ ਐਫ ਆਈ ਆਰ ਪੜ੍ਹ ਕੇ ਨਹੀਂ ਹੋਇਆ ਆਰਡਰ ਐਫ ਆਈ ਆਰ ਕਿਤੇ ਜੱਤਬਾਚੀ ਲਿਖੀ ਗਈ ਆਰਡਰ ਤਾਂ ਨਾ ਹੋਇਆ ਨੇ ਜੋ ਵੀ ਹੋਇਆ ਇਸ ਤੋਂ ਅੱਗੇ ਮੈਂ ਇੱਕ ਹੋਰ ਬੇਨਤੀ ਕਰਨੀ ਚਾਹੁੰਦਾ ਜਿੱਨੀ ਜਿੱਥੋਂ ਪਤਾ ਲੱਗਦਾ ਹੈ ਕਿ ਸਾਡੇ ਨਾਲ ਧੱਕਾ ਕਿੰਨਾ ਹੋ ਰਿਹਾ ਹੈ ਇਹ ਮੈਂ ਆਪ ਜੀ ਨੂੰ ਦਿਖਾ ਦਿੱਤਾ ਹੈ ਕਿ ਐਫ ਆਈ ਆਰ ਜਿਹੜੀ ਹੈ ਆ ਦੇਜ ਪਈ ਹੋਈ ਹੈ 16 9 2024 ਸਾਰੇ ਦੇਖ ਸਕਦੇ ਹੋ ਤੁਸੀਂ ਰਿਕਾਰਡ ਕਰ ਸਕਦੇ ਹੋ ਪਰ ਜੱਜ ਸਾਹਿਬ ਨੇ ਜਿਹੜਾ ਆਰਡਰ ਕਰਕੇ ਸੇ ਹੋਰ ਹੀ ਐਫ ਆਈ ਆਰ ਚ ਕਰਿਆ ਉਹ ਪਤਾ ਨਹੀਂ ਕਿਹੜੀ ਹੈ ਜੱਜ ਸਾਹਿਬ ਨੇ ਜਿਹੜੀ ਐਫ ਆਈ ਆਰ ਦਾ ਨੰਬਰ ਲਿਖਿਆ ਹੈ ਆ ਦਿਖਿਆ ਨੰਬਰ ਤਾਂ ਭਾਵੇਂ 107 ਹੀ ਹੈ ਪਰ ਇਹ 16 1 2024 ਦੀ ਕੋਈ ਐਫ ਆਈ ਆਰ ਦਾ ਸੋ ਜੱਜ ਸਾਹਿਬ ਨੇ ਜਿਹੜਾ ਨਿਆਇਕ ਹਰਾਸ ਦਾ ਪੁਲੀ ਜਿਹਨੂੰ ਆਰਡਰ ਕਰਿਆ ਜੁਡੀਸ਼ੀਅਲ ਰਮਾਨ ਦਿੱਤਾ ਹੈ ਪੁਲਿਸ ਦੀ ਮੰਗ ਦੇ ਉੱਤੇ ਉਹ ਕਿਸੇ 16 1 2024 ਨੂੰ ਹੋਈ ਐਫ ਆਈ ਆਰ ਕਿਸੇ ਮਲਵਿੰਦਰ ਸਿੰਘ ਦੇ ਖਿਲਾਫ ਹੋਈ ਐਫ ਆਈ ਆਰ ਦਾ 16 16 9 2024 ਨੂੰ ਅਦਾਲਤ ਦੇ ਸਮੇਂ ਚ ਆਰਡਰ ਕਰਿਆ ਗਿਆ ਇਹ ਇਹ ਪਤਾ ਲੱਗਦਾ ਸੋ ਇਹਦਾ ਮਤਲਬ ਹੈ ਐਫ ਆਈ ਆਰ ਤੋਂ ਪਹਿਲਾਂ ਆਰਡਰ ਹੋਇਆ ਜਿਸ ਕਰਕੇ ਨਾ ਤਾਂ ਇਹਦੀ ਐਫ ਆਈ ਆਰ ਦੀ ਡੇਟ ਠੀਕ ਹੈ ਨਾ ਇਹਦੇ ਚ ਨਾਮ ਠੀਕ ਹੈ ਇਹਦਾ ਮਤਲਬ ਲੋ ਕਿਸੇ ਹੋਰ ਦੇ ਨਾਮ ਦੇ ਉੱਤੇ ਇਹ ਆਰਡਰ ਕਰੇ ਗਏ ਨੇ ਇਲਿਗਲ ਡਿਟੈਂਸ਼ਨ ਹੈ ਇਸ ਤੋਂ ਪਤਾ ਲੱਗਦਾ ਹੁਕਮ ਕਿਉਂਕਿ ਇਲਿਗਲ ਹੈ ਮੈਨੂੰ ਕਹਿੰਦੇ ਕੋਈ ਜਿਸ਼ਕਣੀ ਇਹ ਗੈਰ ਕਾਨੂੰਨੀ ਹੁਕਮ ਹੈ ਔਰ ਗੈਰ ਕਾਨੂੰਨੀ ਹੁਕਮ ਨੂੰ ਨਾ ਜੇਦਾਂ ਨੇ ਦੇਖਿਆ ਨਾ ਪੁਲਿਸ ਵਾਲਾ ਨੇ ਦੇਖਿਆ ਨਾ ਜੱਜ ਸਾਹਿਬਾਂ ਨੇ ਮੁੜ ਕੇ ਪੜਨ ਦੀ ਕੋਸ਼ਿਸ਼ ਕੀਤੀ ਵੀ ਮੈਂ ਕਰ ਕੀ ਦਿੱਤਾ ਹੁਣ ਕੋਈ ਇਹਨੂੰ ਗੈਰ ਕਾਨੂੰਨੀ ਕਹੇਗਾ ਉਹ ਕਹਿੰਨਗੇ ਗੈਰ ਕਾਨੂੰਨੀ ਆ ਮੈਂ ਇਸ ਤੋਂ ਵੀ ਅੱਗੇ ਕਹਣਾ ਮੈਨੂੰ ਇਹ ਲੱਗਦਾ ਮਾਲੀ ਸਾਹਿਬ ਦੀ ਗੱਲ ਸੱਚੀ ਹੈ ਵੀ ਮੈਨੂੰ ਫੜਨ ਤੋਂ ਬਾਅਦ ਸਾਰਾ ਕੁਝ ਕਰਿਆ ਗਿਆ ਪੜ੍ਹ ਨਹੀਂ ਕਰਿਆ ਗਿਆ ਮਤਲਬ ਤੇ ਮੈਨੂੰ ਫੜ ਲਿਆ ਆ ਇਹ ਆਰਡਰ ਦੱਸਦਾ ਤੁਹਾਨੂੰ ਮੈਂ ਐਫ ਆਈ ਆਰ ਦੀ ਕਾਪੀ ਆ ਦਿਖਾਤੀ ਹੈ ਹਾਂਜੀ ਆਹ ਠੀਕ ਹੈ ਤੇ ਇਸ ਦੇ ਥੱਲੇ ਰੱਖੋ ਥੱਲੇ ਰੱਖਾ ਚੈਰੇ ਤੋਂ ਥੱਲੇ ਅੱਛਾ ਸਾਹਿਬ ਚੈਰੇ ਤੋਂ ਮੈਂ ਐਫ ਆਈ ਆਰ ਦੀ ਕਾਪੀ ਆ ਦੋਨੇ ਪੈਜਾਂ 'ਤੇ ਪਹਿਨੇ ਡੇਟ ਉੱਧਰ ਵੀ ਦੇਖ ਲਿਆ ਡੇਟ ਉੱਧਰ ਵੀ ਦੇਖ ਲਿਆ ਥੱਲੇ ਆਰਡਰ ਦੀ ਡੇਟ ਵੀ ਦਿਖਦੀ ਆ ਸੋ ਪਹਿਲਾ ਸਵਾਲ ਇਹ ਹੈ ਕੀ ਸਾਡੀਆਂ ਅਦਾਲਤਾਂ ਕੀ ਇਹ ਜਿਹੜੇ ਜੱਜ ਸਾਹਿਬ ਨੇ ਇਹਨਾਂ ਨੂੰ ਕੋਈ ਹੋਰ ਕੰਮ ਨਹੀਂ ਇੱਕ 4 ਮਹੀਨਾ ਦਾ ਆਰਡਰ ਜੇ ਇੱਕ ਜੱਜ ਜਿਹਦੇ ਵਿੱਚ ਠੀਕ ਨਹੀਂ ਲਿਖ ਸਕਦੇ ਸਾਰਾ ਕੁਝ ਵਿੱਚ ਗਲਤ ਲਿਖਤਾ ਆਹ ਬਾਕੀ ਕਹਾਣੀ ਤਾਂ ਕੋਈ ਮਤਲਬ ਹੀ ਨਹੀਂ ਬਾਕੀ ਕਹਾਣੀ ਚਾਹੀਦੀ ਇਹਨੂੰ ਜੇਲ੍ਹ 'ਚ ਭੇਜ ਦੋ ਯਾਨੀ ਕਿ ਜੇਲ੍ਹ 'ਚ ਕਿਹਨੂੰ ਭੇਜਣਾ ਹੈ ਕਿਹੜੀ ਐਫ ਆਈ ਆਰ 'ਚ ਭੇਜਣਾ ਹੈ ਕਿਹੜੀ ਡੇਟ ਨੂੰ ਹੁਕਮ ਕੀਤਾ ਜਾਂਦਾ ਉਹ ਸਭੇ ਗਲਤ ਬਸ ਜੇਲ੍ਹ 'ਚ ਭੇਜ ਦੋ ਮਤਲਬ ਕਿ ਇਹ ਇਹ ਕੋਈ ਨਿਜਮ ਕਾਨੂੰਨ ਦਾ ਰਾਜ ਨਹੀਂ ਇਹ ਮਨਮਰਜ਼ੀ ਦਾ ਰਾਜ ਹੈ ਵੀ ਜਿਹਨੂੰ ਮਰਜ਼ੀ ਫੜ ਕੇ ਅੰਦਰ ਕਰ ਲੋ ਐਫ ਆਈ ਆਰ 'ਚ ਜਿਹੜਾ ਬੰਦਾ ਮਾਲਵਿੰਦਰ ਸਿੰਘ ਬਾਡੀ ਉਹਦੇ ਉਲਟ ਕੋਈ ਨਹੀਂ ਆਦਰ ਨਹੀਂ ਇਹ ਜਿਹੜੀ ਤੁਸੀਂ ਕਹਿ ਰਹੇ ਹੋ 9 ਮਹੀਨੇ ਪੁਰਾਣੀ ਐਫ ਆਈ ਆਰ ਹੈ 16 ਕਾਲੀ ਨੂੰ ਜਿਹੜੇ ਪੁਲਿਸ ਸਟੇਸ਼ਨ ਕਿਹੜਾ ਲਿਖਿਆ ਕੇਸ ਨੰਬਰ ਜਿਹੜਾ 177 ਪੁਲਿਸ ਸਟੇਸ਼ਨ ਉਹੀ ਲਿਖਿਆ ਸਾਰਾ ਕੁਝ ਐਫ ਆਈ ਆਰ ਵੀ ਉਹੀ ਹੈ ਐਫ ਆਈ ਆਰ ਨੰਬਰ ਤਾਂ ਰਿਪੀਟ ਹੋਏਗੀ ਨਹੀਂ ਕੋਈ ਸਾਡੇ ਹੋ ਸਕਦੀ ਹੈ ਰਿਪੀਟ ਹੋਵੇ ਜਾਂ ਨਾ ਹੋਵੇ ਮੈਂ ਜਿਹੜੀ ਗੱਲ ਕਰ ਰਿਹਾ ਜਨਾਬ ਉਹ ਇਹ ਕਰ ਰਿਹਾ ਵੇ ਜੱਜ ਸਾਹਿਬ ਨੇ ਜਿਹੜਾ ਆਰਡਰ ਕਰਿਆ ਕਰਿਆ ਇਹਦਾ ਜੱਜ ਸਾਹਿਬ ਦੱਸਣਗੇ ਨਾ ਵੀ ਰਿਪੋਰਟ ਤਾਂ ਹੋਣੀ ਚਾਹੀਦੀ ਵੀ 16 1 2009 ਦੀ ਕਿਵੇਂ ਹੋ ਗਈ 16 1 2024 ਦੀ ਕਿਹੜੀ ਐਫਆਈਆਰ ਹੈ ਇਹਦਾ ਜੱਜ ਸਾਹਿਬ ਦੱਸਣਗੇ ਸੀ ਕਿ ਮੈਂ ਦੱਸਾਂਗੇ ਜਾਂ ਪੁਲਸ ਵਾਲੇ ਦੱਸਣਗੇ ਇਹ ਰਿਕਾਰਡ ਤਾਂ ਜਨਾਬ ਪੁਲਸ ਵਾਲਿਆਂ ਦਾ ਜਾਂ ਜੱਜ ਸਾਹਿਬ ਦਾ ਸਾਡੇ ਕੋਲ ਤਾਂ ਹੈ ਨਹੀਂ ਸਮਝ ਤਾਂ ਤੁਸੀਂ ਅੰਦਰ ਜੀ ਵੜਨ ਦੇ ਇਹ ਦੱਸਣ ਵੀ 16 1 2024 ਦੀ ਕਿਹੜੀ ਐਫਆਈਆਰ ਹੈ ਉਹ ਕਿਹੜਾ ਮਾਲਵਿੰਦਰ ਸਿੰਘ ਹੈ ਜੀਰੋ ਟੇਕਰ ਇਹਨੇ ਜਿਹੜੇ 16 9 ਨੂੰ ਆਰਡਰ ਹੋਏ ਨੇ 16 9 ਨੂੰ ਮੈਂ ਆਪ ਜੀ ਨੂੰ ਬੇਨਤੀ ਕਿਉਂਕਿ ਮੈਂ ਇਤੈ ਹੀ ਨਹੀਂ ਦੱਸ ਸਕਦਾ ਕਿ ਆਰਡਰ ਕਿਵੇਂ ਹੋਏ ਨੇ ਮੈਂ ਤਾਂ ਸਿਰਫ ਆਰਡਰ ਦਿਖਾ ਸਕਣਾ ਆ ਜਿਹੜੀ ਐਫ ਆਈ ਆਰ ਤੇ ਮਲਵਿੰਦਰ ਸਿੰਘ ਨੂੰ ਕਿਹਾ ਜਾ ਰਿਹਾ ਸਰ ਪੁਲਿਸ ਵੱਲੋਂ ਵੀ ਤੁਹਾਨੂੰ ਗ੍ਰਿਫਤਾਰ ਕਰਿਆ ਤੁਹਾਨੂੰ ਅਸੀਂ ਨਿਆਂਖਾਨਾ ਰਸਤੇ ਚ ਭਜਵਾਤਾ ਉਹ ਐਫ ਆਈ ਆਰ ਮੈਂ ਤੁਹਾਡੇ ਸਾਹਮਣੇ ਪੇਸ਼ ਕਰੀ ਹੈ ਇਹ 16 9 2024 ਨੂੰ ਸ਼ਾਮ ਨੂੰ 7:00 ਵਜੇ 5 ਮਿੰਟ ਤੇ ਦਰਜ ਹੋਈ ਹੈ ਇਹ ਜਿਹੜੀ ਸ਼ਿਕਾਇਤ ਹੈ ਦੇ ਵਿੱਚ ਹੀ ਲਿਖਿਆ ਥੱਲੇ ਵਾਲੇ ਖਾਨੇ 'ਚ ਉਹਦੋਂ ਇਹ ਸ਼ਿਕਾਇਤ ਹੀ 6:40 ਮਿੰਟ ਤੇ ਉੱਤੇ ਡੀ ਡੀ ਆਰ ਲਿਖੀ ਗਈ ਹੈ ਰੋਜ਼ ਨਾਮ ਦਾ ਜਿਹਨੂੰ ਕਹਿੰਦੇ ਨੇ 6:40 ਮਿੰਟ ਤੇ ਸ਼ਿਕਾਇਤ ਹੋਈ ਹੈ ਵਿੱਚ ਹੀ ਲਿਖੀ ਹੋਈ ਹੈ 35 ਮਿੰਟ ਇਹ ਜਿਹੜਾ ਵਾਕਾ ਹੈ ਇਹ ਵਾਕਾ ਵੀ 5 ਤੋਂ 6 ਵਜੇ ਦੇ ਵਿਚਾਲੇ ਦਾ ਲਿਖਿਆ ਹੈ ਜਾਨੀ ਕਿ ਅਦਾਲਤ ਦੇ ਸਮੇਂ ਤੋਂ ਬਾਅਦ ਦਾ 16 ਤਰੀਕ ਦੀ ਹੈ ਇਹ 16 ਤਰੀਕ ਨੂੰ ਉਹਦੀ ਗ੍ਰਿਫਤਾਰੀ ਹੁੰਦੀ ਹੈ ਆ ਜਿਹੜਾ ਹੁਕਮ ਹੈ ਇਹ ਵੀ 16 ਤਰੀਕ ਦਾ ਹੈ ਇਹ ਕੋਰਟ ਦਾ ਹੁਕਮ ਹੈ ਕਿ 16 ਤੱਕ ਨੂੰ ਕੋਰਟ ਤੇ 5 ਵਜੇ ਬੰਦ ਹੋ ਹੀ ਜਾਂਦੀ ਆ ਨਾ ਹੁਣ ਸਮਝਾਂਦੀ ਐ ਵੀ ਸਾਨੂੰ ਹੁਕਮ ਦੇ ਕੇ ਹੁਣੀ ਰਹੀ ਸੀ ਇਹ ਹੁਣ ਤੁਸੀਂ ਇੰਟਰਪ੍ਰੀਟ ਕਰਨਾ ਅਸੀਂ ਇਹ ਸਮਝਦੇ ਆ ਵੀ ਇਹ ਬਿਲਕੁਲ ਢੇਰੀ ਐ ਇਹਦੇ ਉੱਤੇ ਤੁਸੀਂ ਕਹੋਗੇ ਨਹੀਂ ਜੀ ਤੁਸੀਂ ਇੱਥੇ ਕਹਿੰਦੇ ਹੋ ਆ ਮੈਂ ਸੈਸ਼ਨ ਦਾ ਸਾਹਿਬ ਨੂੰ ਸ਼ਿਕਾਇਤ ਕਰੀਆ ਆ ਦੇਖੋ ਜਿੰਨੇ ਦੇਖਣੀ ਐ ਰਜਿਸਟਰਡ ਲੈਟਰ ਭੇਜਿਆ ਭਾਈ ਨੇ ਭੇਜਿਆ ਕਿ ਇਹਦੇ ਤੋਂ ਇਨਕੁਆਰੀ ਕਰੋ ਮੈਂ ਹਰਾਤੀ ਨਹੀਂ ਗੱਲ ਕਰ ਰਿਹਾ ਮੈਂ ਵੀ ਸਰਕਾਰ ਚ ਰਿਹਾ ਇਹ ਨਹੀਂ ਕਿ ਹਲਕਾ ਫਰੀ ਆ ਸ਼ਿਕਾਇਤ ਹੈ ਆ ਮੈਂ ਸਰਫ ਡੈਕਲੇਸ਼ਨ ਭਈ ਆ ਲਾਡ ਜੀ ਨੂੰ ਆਪਾਂ ਫਿਲਪ ਟਾਈਪ ਕਰਨਿਆ ਕਿਉਂਕਿ ਅਜੇ ਤੱਕ ਸਰਫ ਡੈਕਲੇਸ਼ਨ ਹੋਣੀ ਆ ਯਾਰ ਰਪਲਾਈ ਇਹ ਤਾਂ ਨਹੀਂ ਤਾਂ ਅੱਜ ਹੀ ਭਾਈਏ ਨਾ ਕਿਉਂਕਿ ਮੈਨੂੰ ਰਾਤ ਮਿਲ ਇਹ ਸੰਤ ਆਰਡਰ ਨਹੀਂ ਰਿਹਾ ਸੀ ਸਾਨੂੰ ਇਹ ਆਰਡਰ ਮਿਲ ਨਹੀਂ ਰਿਹਾ ਸੀ ਅਪਲੋਡ ਨਹੀਂ ਹੋਇਆ ਜਿਹੜਾ ਇੱਕ ਤਰੀਕ ਨੂੰ ਕਰਾ ਉਹ ਵੀ ਅਪਲੋਡ ਨਹੀਂ ਹੋਇਆ ਜੀ ਇਹ ਤਾਂ ਰਾਤ ਕਿਸੇ ਵਕੀਲ ਨੂੰ ਮੈਂ ਬੇਨਤੀ ਕਰੀ ਹਾਈ ਕੋਰਟ ਦੇ ਨੂੰ ਵਾਜੀ ਉਹ ਕਹਿੰਦੇ ਜੀ ਆ ਫਾਈਲ ਤੇ ਜੋ ਹੈ ਫਾਈਲ ਮੈ ਤੇ ਜੀ ਉਹਨਾਂ ਨੇ ਇਹ ਮੈਨੂੰ ਡਾਊਨਲੋਡ ਕਰਨ ਦੀ ਚਾਰ ਆਲਾ ਹੋਇਆ ਨਹੀਂ ਇਹ ਮੈਨੂੰ ਮਿਲ ਗਿਆ ਅੱਧਾ ਮੈਂ ਤਾਂ ਕਹਿ ਰਿਹਾ ਕਿ ਵੀ ਇਹ ਸਾਰਾ ਜਿਹੜਾ ਹੈ ਇਹ ਆ ਮੈਂ ਅੰਡਰਲਾਈਨ ਕਰਿਆ ਮੈਂ ਲਿਖਿਆ ਥੈਟ ਵੀ ਜੁਡੀਸ਼ੀਅਲ ਰਿਮਾਂਡ ਆਰਡਰ ਡੇਟਡ 16/24 ਆ ਆਰਡਰ ਡੇਟਡ 16/24 ਇਹ ਆਰਡਰ ਹੈ ਜੁਡੀਸ਼ੀਅਲ ਰਿਮਾਂਡ ਡੇਟਡ 16/24 ਕਾਪੀ ਹਟਾਈਏ ਕਾਪੀ ਨਾਲ ਲਾਈਏ विदाਊਟ ਚੈਕਿੰਗ ਦੀ ਫੋਰਨਿੰਗ ਆਫ ਦੀ ਗਾਈਡਲਾਈਨਸ ਆਫ ਅਨਰਬਲ ਸੁਪਰੀਮ ਕੋਰਟ ਆਫ ਇੰਡੀਆ ਮਾਨਯੋਗ ਸੁਪਰੀਮ ਕੋਰਟ ਆਫ ਇੰਡੀਆ ਨੇ ਗਾਈਡਲਾਈਨਸ ਕਿਹਾ ਹੁਣਿਆ ਨੇ ਕਿ ਤੁਸੀਂ ਕਿਸੇ ਨੂੰ ਕਦ ਅਰੈਸਟ ਕਰਨਾ ਹੈ ਕਿਵੇਂ ਕਰਨਾ ਹੈ ਕੀ ਕੀ ਤੁਸੀਂ ਪ੍ਰੋਸੀਜਰ ਅਡਾਪਟ ਕਰਨੇ ਨੇ ਡੀ ਕੇ 바ਸੂ ਆਹ ਡੀ ਕੇ 바ਸੂ ਗਾਈਡਲਾਈਨਸ ਨੇ ਜਿਨ੍ਹਾਂ ਨੂੰ ਇਹਨਾਂ ਨੇ ਅਧਿਲੰਗਣ ਕਰਿਆ ਉਲੰਘਣ ਕਰਿਆ ਜਿਨ੍ਹਾਂ ਦੀ ਮਾਨਹਾਨੀ ਕਰੀ ਹੈ ਇੱਕ ਬੰਦੇ ਦੇ ਮਨ ਨੂੰ ਠੇਸ ਪਹੁੰਚੀ ਆ ਕਿ ਮਾਗੀ ਨੇ ਕੁਝ ਕਿਹਾ ਹੈ ਇਹਨਾਂ ਨੇ ਸਾਰੇ ਦੇਸ਼ ਦੀ ਸੁਪਰੀਮ ਕੋਰਟ ਨੂੰ ਠੇਸ ਪਹੁੰਚਾਈ ਵਿਚੇ ਪੁਲਿਸ ਨੇ ਵਿਚੇ ਪ੍ਰਸ਼ਾਸਨ ਨੇ ਵਿਚੇ ਜੁਡੀਸ਼ਰੀ ਨੇ ਮਾਨਯੋਗ ਸੁਪਰੀਮ ਕੋਰਟ ਦੀ ਮਾਨਹਾਨੀ ਕਰਕੇ ਉਹਦੀ ਹਦਾਇਤਾਂ ਨਾ ਮੰਨ ਕੇ ਇਹ ਜਵਾਬਦੇਹ ਦੇ ਮਾਗੀ ਦੋਸ਼ੀ ਆ ਜਾਂ ਇਹ ਦੋਸ਼ੀ ਨੇ ਸਾਰੇ ਇਹ ਜਵਾਬ ਦੇਣ ਨਹੀਂ ਤਾਂ ਅਸੀਂ ਕਹਾਂਗੇ ਵੀ ਐਚਐਫ ਠੀਕ ਹੈ ਵੀ ਅਨਿਪੀਹੇ ਤੱਕ ਤਾਂ ਚੱਟੇ ਨਹੀਂ ਗੱਲ ਆ ਜੀ ਇਹ ਮੈਂ ਸ਼ਿਕਾਇਤ ਕਰਿਆ ਅਕੀਡਮਟਾ ਕੇ ਕਰਿਆ ਜੇ ਸ਼ਾਸਨ ਜਾਂਦੀ ਨੇ ਕੁਛ ਨਾ ਕਰਿਆ ਮੈਂ ਡਿਕਲੇਅਰ ਕਰਨਾ ਕਿ ਮੈਂ ਹਾਈ ਕੋਰਟ ਚ ਵੀ ਸ਼ਿਕਾਇਤ ਕਰਾਂਗਾ ਐਡਮਿਨਿਸਟ੍ਰੇਟਰਸ ਸਾਹਮਣੇ ਕਿ ਜੀ ਡੀਨਕੁਰੀ ਕਰੋ ਜਾਂ ਜਦੀ ਉਹ ਬੈਠੇ ਕਰਨ ਵਾਸਤੇ ਨੇ ਉਹਨਾਂ ਨੂੰ ਇੰਨੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ ਕਿ ਉਹ ਦੇਖ ਕੇ ਕੰਮ ਕਰਨ ਅੱਖਾਂ ਵਿੱਚ ਕੇ ਨਹੀਂ ਕਰਨਾ ਇਹ ਅੱਖਾਂ ਵਿੱਚ ਕੇ ਕੰਮ ਹੋਇਆ ਜੇ ਉਹਨਾਂ ਨੇ ਮੇਰੇ ਤੇ ਕੰਟੈਂਪਟ ਕਰਨਾ ਤਾਂ ਕਰ ਲੈਣਾ ਕਿਉਂਕਿ ਜੇ ਸੱਚ ਬੋਲਣ ਚ ਕੰਟੈਂਪਟ ਕਰਨਾ ਫਿਰ ਕਰੀ ਜਾਣਾ ਫਿਰ ਮੈਂ ਕੀ ਕਰ ਸਕਦਾ ਮੈਂ ਤਾਂ ਆਰਡਰ ਦਿਖਾ ਦਿਆਂ ਉਹਨਾਂ ਦੇ ਅਰਧੇ ਆਰਡਰ ਨੇ ਹੁਣ ਇਸ ਤੋਂ ਅੱਗੇ ਕਿਸੇ ਨੇ ਪੁੱਛਿਆ ਕਹਿੰਦਾ ਸਹੇ ਮਾਸ ਖਾਣਾ ਕਹਿੰਦਾ ਜੀ ਮੇਰੇ ਕੋਈ ਛੱਡ ਦੇ ਅਸੀਂ ਤਾਂ ਕਹਿ ਰਹਾਂ ਭਾਈ ਸਾਡਾ ਨਜਾਇਜ਼ ਨਾ ਕਰੋ ਅਸੀਂ ਕਦ ਕਹਿੰਦਾ ਕਾਨੂੰਨ ਸਰ ਕੰਮ ਨਾ ਕਰੋ ਜੇ ਤੁਹਾਡਾ ਕਾਨੂੰਨ ਕਹਿੰਦਾ ਵੀ ਇਹਦੇ ਉੱਤੇ ਦੋਸ਼ਵੰਦ ਬਣਾ ਦਿਓ ਤੁਹਾਡਾ ਕਾਨੂੰਨ ਕਹਿੰਦਾ ਨਹੀਂ ਤੁਹਾਡਾ ਕਾਨੂੰਨ ਤੁਹਾਨੂੰ ਬਲਕੇ ਰੋਕਦਾ ਹੈ ਕਾਨੂੰਨ ਚੁੱਪ ਵੀ ਨਹੀਂ ਹੈ ਕਾਨੂੰਨ ਰੋਕਦਾ ਵੀ ਇਹ ਨਹੀਂ ਕਰਨਾ ਤੁਸੀਂ ਫੇਰ ਵੀ ਕਰੀ ਜਾਂਦੇ ਹੋ ਫੇਰ ਤੁਸੀਂ ਭਾਈ ਮਹਾਰਾਜਾ ਅਕਬਰ ਨਹੀਂ ਹੈਗੇ ਤੁਸੀਂ ਵੀ ਕਿਸੇ ਕਾਨੂੰਨ 'ਚ ਬੰਨੇ ਹੋਇਓ ਅਸੀਂ ਜੇ ਕਿਸੇ ਮੁੱਖ ਮੰਤਰੀ ਦੀ ਗੱਲ ਭਗੰਤਵਾਨ ਸਾਡੇ ਨਾਲ ਘੱਟ ਵੜਿਆ ਹੋਇਆ ਬੋਲਣ ਦਾ ਵੀ ਸਾਨੂੰ ਪਤਾ ਉਹਨੂੰ ਕਿੰਨਾ ਗਿਆਨ ਦਾ ਵੀ ਪਤਾ ਹੈ ਮਜਈਆ ਜਿਹੜਾ ਉਸ ਤੋਂ ਵੱਡਾ ਹੈ ਪਰ ਕਿਉਂਕਿ ਉਹ ਭਗੰਤਮਾਨ ਮੁੱਖ ਮੰਤਰੀ ਆ ਹੁਣ ਉਹਨੂੰ ਲੋਕਾਂ ਨੇ ਚੁਣਿਆ ਹੈ ਉਹ ਸੰਵਿਧਾਨ ਦੇ ਮੁਤਾਬਕ ਬਣਿਆ ਹੈ ਇਸ ਕਰਕੇ ਅਸੀਂ ਉਹਨੂੰ ਮੰਨਦੇ ਆ ਪਰ ਜੇ ਉਹਨੇ ਸੰਵਿਧਾਨ ਦੇ ਮੁਤਾਬਕ ਕੰਮ ਨਹੀਂ ਕਰਨਾ ਉਹ ਹੀ ਡੰਡਾ ਫੜ ਕੇ ਕਿਸ ਨੂੰ ਇਹ ਘਰੇ ਪੁੱਟ